ਕਿਉਂ ਨਾ ਬੋਲਾਂ ਭਾਈ ਦੱਸ ਜਵਾਬ ਦੇ ਭਾਈ ਜੀ ਭਾਈ ਜੀ ਕਿਉਂ ਨਾ ਮੱਤ ਕੇ ਭਾਈ ਜੀ ਭਰ ਜਾ ਕਿਉਂ ਨਾ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹਾਂ ਬੇਨਤੀ ਹੈ ਸਾਰੇ ਜਣੇ ਬਾਜੋ ਪਲੀਜ਼ ਪਲੀਜ਼ ਮੈਂ ਸਾਰੀ ਦੁਨੀਆ ਨੂੰ ਲੱਗਾ ਬਣਾਇਆ ਕੋੋ ਧੰਨਵਾਦ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਬਦਲ ਘਾਰਾਂ ਦੀ ਗੱਲ ਕਰੋ ਇਹ ਚੰਡੀਗੜ੍ਹ ਸਾਨੂੰ ਲੈਣਾ ਚਾਹੀਦਾ ਹੈ ਇਹਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲ ਚਾਹੀਦੇ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ 'ਚ ਵੀ ਰਹੀ ਪੰਜਾਬ 'ਚ ਵੀ ਰਹੀ ਉਹਦੇ ਨਾਲੇ ਮੂੰਹ ਘੁੰਮਣੀਆਂ ਪਾਈ ਨੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਭਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮਰਿੰਦਰ ਨੇ ਕੀ ਕੀਤਾ ਗਾਗਰ ਸਿੰਘਾ ਨੇ ਜਵਾਬ ਦੋ ਜਵਾਬ ਦੋ ਭਾਈ ਜੀ ਭਾਈ ਜੀ ਕਿਉਂ ਨਾ ਖੜ ਜਾ ਕਿਉਂ ਨਾ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਂ ਤੁਹਾਨੂੰ ਸਾਰੇ ਚੱਲੇਗਾ ਲੱਖਾਂ ਦਾ ਬਹੁਤ ਬਹੁਤ ਧੰਨਵਾਦ ਲੱਖਾਂ ਦਾ ਬਹੁਤ ਬਹੁਤ ਧੰਨਵਾਦ